ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਹੈ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਇਹ ਅਕਾਲ ਤਖਤ ਸਾਹਿਬ ਮੱਥਾ ਟੇਕਣ ਗਏ ਸੀ ਤੇ ਆਪਣੇ ਇੱਕ ਮਸਲੇ ਨੂੰ ਲੈ ਕੇ ਗਏ ਸੀ, ਤਾਂ ਦਰਅਸਲ ਉਹਨਾਂ ਦੇ ਨਾਲ ਇੱਕ ਬਹੁਤ ਵੱਡੀ ਜਿਹੜੀ ਘਟਨਾ ਵਾਪਰ ਗਈ ਹੈ। ਤਾਂ ਘਰ ਦੇ ਵਿੱਚ ਜਿਹੜਾ ਕਿ ਦੂਜੇ ਪਾਸੇ ਇਹਨਾਂ ਦੀ ਘਰ ਦੇ ਆਪਣੇ ਹੀ ਘਰ ਦੇ ਵਿੱਚ ਜਿਹੜਾ ਸਮਾਗਮ, ਇੱਕ ਬਹੁਤ ਵੱਡਾ ਸਮਾਗਮ ਹੈ, ਇਹਨਾਂ ਦੀ ਜਿਹੜੀ ਧੀ ਆ ਉਹਦਾ ਵਿਆਹ ਹੋਣ ਜਾ ਰਿਹਾ, ਤਾਂ ਉਹਨੂੰ ਲੈ ਕੇ ਬੜੀਆਂ ਤਿਆਰੀਆਂ ਹੋ ਰਹੀਆਂ ਨੇ। ਤਾਂ ਜਿਹੜੀ ਇਹ ਲੱਤ ਟੁੱਟੀ ਹੈ, ਇਹ ਮੈਂ ਤੁਹਾਨੂੰ ਦੱਸਦਾ, ਪਹਿਲਾਂ ਉਹਦੀ ਵੀਡੀਓ ਵੀ ਦਿਖਾਊਂਗਾ ਟੁੱਟੀ ਕਿਵੇਂ ਆ। ਇਹਦੇ ਥੱਲੇ ਕਮੈਂਟ ਕੀ ਕਰ ਰਹੇ ਨੇ ਲੋਕ ਕਿ ਜਿਹੜਾ ਪੰਜਾਬ ਦਾ ਇਹ ਮੁੱਖ ਮੰਤਰੀ ਸੀ ਸੁਖਬੀਰ ਸਿੰਘ ਬਾਦਲ ਕਿਸੇ ਵਕਤ, ਤਾਂ ਉਹਨੂੰ ਇੱਕ ਹੁਣ ਪਿੱਛੇ ਜਿਹੇ ਤਨਖਾਹੀਆ ਕਰਾਰ ਦਿੱਤਾ ਗਿਆ, ਤੁਹਾਨੂੰ ਪਤਾ ਹੈ। ਤਾਂ ਉਹਦੇ ਮਸਲੇ ਤੇ ਲੈ ਕੇ ਗਏ ਕੀ ਸੀ ਕਿ ਮੈਂ ਘਰੇ ਬੇਕਾਰ ਬੈਠਾ ਤੇ ਜਿਹੜਾ ਮੇਰਾ ਕੋਈ ਸਮਾਧਾਨ ਕਰੋ। ਤਾਂ ਅੱਗੋਂ ਉਹ ਕੁਰਸੀ, ਜਿਹੜੀ ਕੁਰਸੀ ਦੇ ਉੱਤੇ ਬੈਠੇ ਸੀ, ਤਾਂ ਅਚਾਨਕ ਉਹ ਕੁਰਸੀ ਟੁੱਟ ਜਾਂਦੀ ਹੈ, ਤਾਂ ਉੱਥੇ ਹੀ ਇਹਨਾਂ ਦੀ ਲੱਤ ਵੀ ਟੁੱਟ ਜਾਂਦੀ ਹੈ। ਤਾਂ ਹੁਣ ਜਿਹੜੇ ਪੰਜਾਬ ਦੇ ਲੋਕ ਨੇ ਉਹ ਕਮੈਂਟ ਕੀ ਕਰ ਰਹੇ ਨੇ ਇਹਦੇ ਥੱਲੇ ਕਿ ਸੁਖਬੀਰ ਸਿੰਘ ਬਾਦਲ ਦੀ ਲੱਤ ਜਿਹੜੀ ਟੁੱਟੀ ਹੈ, ਉਹ ਦਰਅਸਲ ਇਹਨਾਂ ਦੇ ਪਾਪਾਂ ਦਾ ਕੀਤਾ ਕਰਾਇਆ ਕਰਮ ਇਹਨਾਂ ਦੇ ਸਾਹਮਣੇ ਆਇਆ। ਤਾਂ ਮੈਂ ਤੁਹਾਨੂੰ ਹੁਣ ਉਹ ਵੀਡੀਓ ਦਿਖਾਉਣ ਜਾ ਰਿਹਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੇ ਅਗਲੇ ਵਿਚਾਰ ਨੇ ਉਹ ਵੀ ਬੜੀ ਅਹਿਮ ਚਰਚਾ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਆ। ਤਾਂ ਪਹਿਲਾਂ ਤੁਸੀਂ ਇਹ ਸੁਣੋ, ਉਸ ਤੋਂ ਬਾਅਦ ਕਰਦੇ ਅਗਲੇ ਵਿਚਾਰ ਸਾਂਝੇ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸੁਖਬੀਰ ਸਿੰਘ ਬਾਦਲ ਦੀ ਲੱਤ ਫ੍ਰੈਕਚਰ ਹੋਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਹਾਦਸਾ ਵਾਪਰਿਆ ਹੈ। ਕੁਰਸੀ ਤੋਂ ਡਿੱਗਣ ਦੇ ਨਾਲ ਸੁਖਬੀਰ ਬਾਦਲ ਦੀ ਜਿਹੜੀ ਹੈ ਉਹ ਲੱਤ ਟੁੱਟ ਗਈ ਹੈ, ਜਿਸ ਤੋਂ ਬਾਅਦ ਵੀਲ ਚੇਅਰ ਤੇ ਨਜ਼ਰ ਆਏ ਸੁਖਬੀਰ ਸਿੰਘ ਬਾਦਲ। ਤਾਂ ਅੱਜ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਦੀ ਬੇਨਤੀ ਕੀਤੀ ਸੀ ਉਹਨਾਂ ਨੇ। ਸਿੰਘ ਸਾਹਿਬਾਨ ਨੂੰ ਲਿਖਤੀ ਬੇਨਤੀ ਕੀਤੀ ਸੀ ਕਿ ਜਲਦ ਤੋਂ ਜਲਦ ਕੋਈ ਫੈਸਲਾ ਲਿਆ ਜਾਵੇ, ਕਿਉਂਕਿ ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ। ਤਾਂ ਅੱਜ ਸਿੰਘ ਸਾਹਿਬਾਨਾਂ ਨੂੰ ਜਿਹੜੀ ਹੈ ਉਹਨਾਂ ਨੇ ਲਿਖਤੀ ਅਪੀਲ ਕੀਤੀ ਸੀ ਕਿ ਜਲਦ ਤੋਂ ਜਲਦ ਸਜ਼ਾ ਲਗਾਈ ਜਾਵੇ, ਜਲਦ ਤੋਂ ਜਲਦ ਤਨਖਾਹ ਲਗਾਈ ਜਾਵੇ, ਤਾਂ ਜੋ ਉਹ ਹੁਕਮ ਸੀਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ, ਉਹ ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਇਹ ਗੱਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਿਖਤੀ ਰੂਪ ਚ ਆਖੀ ਗਈ ਸੀ। ਤਾਂ ਅੱਜ ਹੀ ਬੇਨਤੀ ਕੀਤੀ ਗਈ ਸੀ ਸਿੰਘ ਸਾਹਿਬਾਨ ਦੇ ਕੋਲ, ਤਾਂ ਅੱਜ ਹੀ ਜਿਹੜਾ ਇਹ ਹਾਦਸਾ ਉਹਨਾਂ ਦੇ ਨਾਲ ਵਾਪਰ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ, ਸ਼੍ਰੀ ਅਕਾਲ ਤਖਤ ਸਕੱਤਰੇਤ ਦੇ ਵਿੱਚ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ, ਜਦੋਂ ਉਹ ਲਿਖਤੀ ਆਪਣਾ ਜੋ ਬੇਨਤੀ ਸੀਗੀ ਉਹ ਦੇ ਰਹੇ ਸੀਗੇ ਮੈਂਬਰਾਂ ਨੂੰ, ਸਕੱਤਰੇਤ ਦੇ ਮੈਂਬਰਾਂ ਨੂੰ ਦੇ ਰਹੇ ਸੀਗੇ, ਤਾਂ ਇਸੇ ਦੌਰਾਨ ਉਹ ਕੁਰਸੀ ਤੋਂ ਡਿੱਗ ਜਾਂਦੇ ਨੇ, ਤਾਂ ਹਾਦਸਾ ਵਾਪਰ ਜਾਂਦਾ ਹੈ। ਉਸ ਤੋਂ ਬਾਅਦ ਹਸਪਤਾਲ ਲਿਜਾਇਆ ਜਾਂਦਾ ਹੈ, ਐਕਸਰੇ ਹੁੰਦੇ ਨੇ, ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹਨਾਂ ਦੀ ਲੱਤ ਜਿਹੜੀ ਹੈ ਉਹ ਫ੍ਰੈਕਚਰ ਹੋ ਜਾਂਦੀ ਹੈ। ਤਾਂ ਵੀਲ ਚੇਅਰ ਤੇ ਨਜ਼ਰ ਆ ਰਹੇ, ਤੁਹਾਨੂੰ ਇੱਕ ਤਸਵੀਰ ਵੀ ਜਿਹੜੀ ਦਿਖਾਈ ਜਾ ਰਹੀ ਹੈ, ਵੀਲ ਚੇਅਰ ਤੇ ਤੁਹਾਨੂੰ ਦਿਖਾਈ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ। ਤਾਂ ਅੱਜ ਹੀ ਲੱਤ ਫ੍ਰੈਕਚਰ ਹੋ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਕੱਤਰੇਤ ਤੇ ਜਿਹੜੀ ਇਹ ਪੂਰੀ ਹਾਦਸਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਵਾਪਰਿਆ। ਤੁਹਾਨੂੰ ਦੱਸ ਦਈਏ ਕਿ 2.5 ਮਹੀਨੇ ਹੋ ਚੁੱਕੇ ਨੇ।
ਗੱਲ ਇਹ ਆ ਵੀ ਹੁਣ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚ ਇੱਕ ਸਮਾਗਮ ਚੱਲ ਰਿਹਾ ਔਰ ਦੂਜੇ ਪਾਸੇ ਉਹਨਾਂ ਦੀ ਲੱਤ ਟੁੱਟ ਜਾਂਦੀ ਹੈ।
ਤਾਂ ਆਪਣੇ ਆਪ 'ਚ ਇੱਕ ਇਹ ਗੱਲ ਕਿੱਥੇ ਜਾ ਕੇ ਜੁੜਦੀ ਹੈ? ਸੁਖਬੀਰ ਸਿੰਘ ਬਾਦਲ ਆਪਣੀ ਬੇਨਤੀ ਕਰਨ ਗਏ ਸੀ। ਮਾਫੀਆਂ ਤਾਂ ਬੜੀਆਂ ਮੰਗਦੇ ਹੀ ਰਹਿੰਦੇ ਨੇ, ਇਹਨਾਂ ਦਾ ਪੁਰਾਣਾ ਰਿਵਾਜ ਜਿਹਾ ਰਿਹਾ ਇੱਕ। ਪਿੱਛੇ ਜੇ ਵੱਡੇ ਬਾਦਲ ਨੇ ਵੀ ਇਹਨਾਂ ਦੇ ਨੇ ਇੱਕ ਭਾਂਡੇ ਮਾਂਜੇ ਸੀ, ਮਾਫੀ ਮੰਗੀ ਸੀ, ਕਿਉਂਕਿ ਇਹ ਸਾਡੀ ਕੌਮ ਦੇ ਦੋਸ਼ੀ ਵੀ ਨੇ, ਨਾਲ ਨਾਲ ਪੰਜਾਬ ਦੇ ਲੋਕਾਂ ਦਾ ਜਿਹੜਾ ਇਹਨਾਂ ਨੇ ਆਪਣੇ ਰਾਜ ਦੇ ਵਿੱਚ ਘਾਣ ਕੀਤਾ, ਉਹ ਵੀ ਤੁਹਾਨੂੰ ਪਤਾ ਹੈ। ਤਾਂ ਅੱਜ ਸੁਖਬੀਰ ਬਾਦਲ ਜਿਹੜਾ ਭੋਗ ਰਿਹਾ, ਉਹਦੇ ਤੋਂ ਹੁਣ ਸਿੱਖ ਲੈ ਲਵੇ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਯਾਨੀ ਭਗਵੰਤ ਮਾਨ। ਭਗਵੰਤ ਮਾਨ ਦੀ ਵੀ ਕੁਰਸੀ ਖਤਰੇ ਵਿੱਚ ਹੈ। ਖਤਰੇ ਵਿੱਚ ਕਿਵੇਂ ਆ? ਦੇਖੋ ਯਾਰ, ਕਿਸਾਨ ਕੋਈ ਇਹਨੇ ਖਿਡੌਣਾ ਸਮਝ ਰੱਖਿਆ? ਪੰਜਾਬ ਦੇ ਕਿਸਾਨਾਂ ਨੂੰ ਇੰਨਾ ਜਲੀਲ, ਇੰਨਾ ਜਲੀਲ, ਇੰਨਾ ਜਲੀਲ ਕਰ ਰਿਹਾ। ਮੈਂ ਕਹਿੰਦਾ ਵੀ ਉਹ ਐਮਐਸਪੀ ਦਾ ਜਿਹੜਾ ਕਿ ਆ ਹੁਣ ਸੁਣ ਲੈਣ ਕਿਸਾਨ ਵੀ, ਜਿਹੜਾ ਐਮਐਸਪੀ ਨੂੰ ਲੈ ਕੇ ਰੌਲਾ ਪਿਆ ਸੀ, ਜਦੋਂ ਕਹਿੰਦੇ ਸੀ ਇਹ ਕਾਲੇ ਕਾਨੂੰਨ ਲਿਆ ਮੋਦੀ, ਉਹੀ ਬਦਲਾ ਅੱਜ ਕੱਢ ਰਹੀ ਹੈ ਸਰਕਾਰ ਤੁਹਾਡੇ ਨਾਲ। ਇਹ ਝੋਨਾ ਕਿਉਂ ਨਹੀਂ ਚੱਕਿਆ ਜਾ ਰਿਹਾ ਵੀ ਨਵੰਬਰ ਚੱਲ ਪਿਆ, ਨਵੰਬਰ ਪੂਰਾ ਟੱਪਣ ਵਾਲਾ ਹੋਇਆ ਪਿਆ ਯਾਰ, ਅੱਧਾ ਨਵੰਬਰ ਹੋ ਗਿਆ, ਧੁੰਦ ਪੈਣ ਲੱਗ ਗਈ, ਤਾਂ ਹੁਣ ਉਹਦੀ ਨਮੀ ਕਿੱਥੇ ਜਾਊਗੀ? ਜਿਹੜੀ ਕਹਿੰਦੇ ਇਹ ਨਮੀ ਹੈ ਜੀ, ਅਸੀਂ ਤਾਂ ਖਰੀਦਦੇ ਨਹੀਂ, ਨਮੀ ਤਾਂ ਵਧੂਗੀ। ਮੈਂ ਕਹਿੰਦਾ ਵੀ ਇਹ ਝੋਨਾ ਉੱਗਰੂ ਉੱਥੇ ਮੰਡੀਆਂ ਦੇ ਵਿੱਚ, ਤੁਹਾਡੇ ਸਾਹਮਣੇ ਉੱਗਰੂ ਆ, ਬੋਰੀਆਂ ਦੇ ਵਿੱਚ ਝੋਨਾ ਉੱਗਰ ਜਾਣਾ ਐਤਕੀ। ਪੰਜਾਬ ਵਾਲਿਓ, ਇਹ ਐਡੀ ਗੰਦੀ ਸਰਕਾਰ ਚੁਣੀ ਸੀ ਤੁਸੀਂ, ਤਾਂ ਇਹ ਸਰਕਾਰ ਦਾ ਪਹਿਲੀ ਖਬਰ ਹੋਣੀ ਹੈ ਇਹ, ਜਿਹੜੀ ਮੈਂ ਜ਼ੀਰੋ ਗਰਾਊਂਡ ਤੋਂ ਦਿਖਾਊਂਗਾ ਤੁਹਾਨੂੰ ਵੀ ਇਹ ਝੋਨਾ ਜਿਹੜਾ ਬੋਰੀਆਂ ਦੇ ਵਿੱਚ ਉੱਗਰ ਗਿਆ। ਧਰਤੀ ਤੇ ਪਿਆ ਤਾਂ ਡਿੱਗਿਆ ਤਾਂ ਉੱਗਰਨਾ ਹੀ ਹੈ, ਜਿਹੜੇ ਜਿਹੜੇ ਢੇਰ ਲੱਗ ਰਹੇ ਨੇ, ਪਰ ਉਹ ਝੋਨਾ ਜਿਹੜਾ ਹੁਣ ਬੋਰੀਆਂ ਦੇ ਵਿੱਚ ਉੱਗਰਨਾ। ਇਹ ਯਾਦ ਰੱਖਿਓ ਮੇਰੀ ਗੱਲ ਨੂੰ। ਜਿਹੜਾ ਬੰਦਾ ਗੱਲ ਚੰਗੀ ਕਹਿੰਦਾ, ਉਹ ਸਾਡੇ ਲੋਕ ਆ ਨਾ ਜਿਹੜੇ ਪੰਜਾਬ ਦੇ, ਮੈਂ ਦੇਖੀ ਇਹ ਗੱਲ, ਚੰਗੀ ਵੀਡੀਓ ਪਾ ਦਿਓ, ਕੋਈ ਨਹੀਂ ਸੁਣਦਾ। ਕੋਈ ਗਲਤ ਫਲਤ ਵੀਡੀਓ ਪਾ ਦਿਓ, ਕੋਈ ਮਸਾਲੇ ਲਾ ਕੇ ਪਾ ਦਿਓ, ਸਾਰੇ ਸੁਣਦੇ ਨੇ। ਇਹ ਗੱਲ ਸਾਡੇ ਪੰਜਾਬ ਦੇ ਲੋਕਾਂ ਦੀ ਹੈ ਯਾਰ। ਪੰਜਾਬ ਦਾ ਮੁੱਖ ਮੰਤਰੀ ਦਿੱਲੀ ਵਾਲਿਆਂ ਦੇ ਥੱਲੇ ਚੱਲਦਾ। ਦਿੱਲੀ ਤੋਂ ਜੇਕਰ ਕੋਈ ਸੁਨੇਹਾ ਦਿੰਦਾ ਤਾਂ ਮੂੰਹ ਹਿਲਾਉਂਦਾ, ਨਹੀਂ ਤਾਂ ਇਹ ਚੁੱਪ ਰਹਿੰਦਾ। ਜ਼ਮੀਰ ਮਰ ਗਿਆ ਮੈਨੂੰ ਲੱਗਦਾ ਅੱਧੇ ਪੰਜਾਬ ਦਾ, ਜ਼ਮੀਰ ਹੀ ਮਰਿਆ। ਉਹ ਪੱਗਾਂ ਵਾਲੇ, ਉਹ ਕਿਸਾਨ, ਉਹ ਸਾਰੇ ਉਹਦੇ ਥੱਲੇ ਬੈਠੇ ਤਾੜੀਆਂ ਮਾਰਦੇ ਰਹਿੰਦੇ ਆ। ਅੱਜ ਹੁਣ ਇੱਕ ਘਟਨਾ ਹੋਈ ਆ ਮੁੱਖ ਮੰਤਰੀ ਦੀ, ਉਹ ਜਿਹੜਾ ਧਮਕ ਬੇਸ ਵਾਲਾ ਮੁੰਡਾ ਮਸ਼ਹੂਰ ਹੋਇਆ ਸੀ, ਜਵਾਕ ਵਿਚਾਰਾ, ਉਹ ਸਿੱਧਰਾ ਯਾਰ ਬੰਦਾ, ਉਹਨੂੰ ਜਦੋਂ ਕੋਈ ਸਵਾਲ ਕਰਦਾ ਉਲਟੇ ਫੁਲਟੇ ਅੱਗੋਂ ਮੂਹਰੋਂ ਸਵਾਲ ਵੀ ਕਰੀ ਜਾਂਦਾ। ਉਹ ਵਿਚਾਰਾ ਮਜ਼ਾਕ ਜਿਹਾ ਹੀ ਬਣਾ ਲੈਂਦਾ ਆਪਦਾ ਉਹ, ਕਿਉਂਕਿ ਉਹ ਸਿੱਧਰਾ। ਉਹਨੂੰ ਬਹੁਤ ਕੁੱਟਿਆ ਕੱਲ੍ਹ ਪੁਲਿਸ ਵਾਲਿਆਂ ਨੇ। ਇਹ ਵੀ ਗੱਲ ਬੜੀ ਅਹਿਮ ਹੈ ਕਿਉਂਕਿ ਕੇਸ ਪੱਟੇ ਗਏ ਉਹਦੇ। ਪੰਜਾਬ ਦਾ ਮੁੱਖ ਮੰਤਰੀ ਉਸ ਤੇ ਕੋਈ ਟਿੱਪਣੀ ਨਹੀਂ ਕਰ ਰਿਹਾ, ਕਿਉਂਕਿ ਉਹ ਮਸ਼ਹੂਰ ਬੰਦਾ, ਉਹਨੂੰ ਦੀਂਹਦਾ ਨਹੀਂ ਯਾਰ। ਅੱਜ ਵੀਡੀਓ ਹਰ ਚੈਨਲ ਤੇ ਵਾਇਰਲ ਆ ਉਹਦੀ।
ਤੇ ਇਧਰ ਸੁਖਬੀਰ ਬਾਦਲ ਤੋਂ ਹੁਣ ਸਿੱਖ ਲੈਣੀ ਚਾਹੀਦੀ ਹੈ ਇਹਨੂੰ ਵੀ ਭਾਈ ਜੇਕਰ ਜ਼ੁਲਮ ਕਰੋਗੇ ਤਾਂ ਜ਼ੁਲਮਾਂ ਦਾ ਘੜਾ ਭਰਿਆ ਪਿਆ ਹੁੰਦਾ, ਤਾਂ ਉਸ ਤੋਂ ਬਾਅਦ ਉਹ ਬਾਹਰ ਹੀ ਡੁੱਲਣਾ ਹੁੰਦਾ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਕੁਰਸੀ ਤੇ ਬੈਠੇ ਬੰਦੇ ਦੀ ਲੱਤ ਟੁੱਟਦੀ ਦੇਖੀ ਹੈ ਕਦੇ? ਤੇ ਆਹ ਦੇਖ ਲਓ, ਉੱਥੇ ਉਹ ਆਪਦੀ ਬੇਨਤੀ ਲੈ ਕੇ ਗਿਆ ਸੀ ਅਕਾਲ ਤਖਤ ਸਾਹਿਬ ਸੁਖਬੀਰ ਬਾਦਲ। ਪਾਪ ਤਾਂ ਬਹੁਤ ਕਰੇ ਸੀ ਇਹਨਾਂ ਨੇ ਆਪਦੇ ਰਾਜ ਦੇ ਵਿੱਚ, ਤੇ ਉਹਦੀ ਲੱਤ ਟੁੱਟ ਗਈ ਹੈ ਡਿੱਗਣ ਦੇ ਨਾਲ। ਤੁਸੀਂ ਦੇਖਿਆ ਕਦੇ ਵੀ ਕੁਰਸੀ ਤੇ ਬੰਦਾ ਬੈਠਾ ਹੋਵੇ ਤੇ ਨਾਲ ਦੀ ਨਾਲ ਕੁਰਸੀ ਟੁੱਟ ਜੇ ਤੇ ਬੰਦੇ ਦੀ ਵੀ ਲੱਤ ਟੁੱਟ ਜੇ ਨਾਲ ਹੀ? ਇਹ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਤਾਂ ਠੀਕ ਆ ਪੰਜਾਬੀਓ, ਦੱਬ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ, ਫੇਰ ਹੀ ਫਾਇਦਾ ਯਾਰ ਪੰਜਾਬ ਦੇ ਮੁੱਦਿਆਂ ਤੇ ਬੋਲਣ ਦਾ। ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।